ਅਵਤਾਰ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਵਿੱਚ ਸਾਰੇ ਹੀ ਸੰਗਤ ਅਦਬ ਸਹਿਤ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਇਤਿਹਾਸ ਦੇ ਵਿੱਚ ਜਿੱਥੇ ਆਪਾਂ ਗੁਰੂ ਸਾਹਿਬ ਦਾ ਇਤਿਹਾਸ ਸਰਵਣ ਕਰਦੇ ਹਾਂ ਨਾ, ਭਾਈ ਬਚਿੱਤਰ ਸਿੰਘ ਜੀ ਦੀ ਮਹਾਨ ਕੁਰਬਾਨੀ, ਜਿਨ੍ਹਾਂ ਨੇ ਗੁਰੂ ਦੇ ਹੁਕਮ 'ਚ ਰਹਿ ਕੇ ਗੁਰੂ ਦੇ ਬਚਨ ਨੂੰ ਨਿਭਾਇਆ ਤੇ ਪੁੱਛਿਆ ਸੀ ਵੀ ਤੁਸੀਂ ਬਚਨ ਕਿੱਦਾਂ ਨਿਭਾ ਗਏ, ਤੇ ਕਹਿਣ ਲੱਗੇ ਇਹ ਸਤਿਗੁਰ ਦੀ ਕਿਰਪਾ, ਕਿਉਂਕਿ ਸਤਿਗੁਰ ਦੀ ਕਿਰਪਾ ਤੋਂ ਬਿਨਾਂ ਬਚਨ ਮੰਨਿਆ ਵੀ ਨਹੀਂ ਜਾਂਦਾ ਤੇ ਸਤਿਗੁਰ ਦੀ ਕਿਰਪਾ ਤੋਂ ਬਿਨਾਂ ਬਚਨ ਨਿਭਾਇਆ ਵੀ ਨਹੀਂ ਜਾਂਦਾ। ਇਹ ਗੁਰਮੁਖਾਂ ਪਿਆਰਿਆਂ ਨੇ ਸਾਰੇ ਹੀ ਨਗਰ ਨਿਵਾਸੀਆਂ ਨੇ ਰਲ ਮਿਲ ਕੇ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਦੀ ਉਹ ਯਾਦ ਸਾਲਾਨਾ ਮਨਾਈ ਆ। ਵੱਡੇ ਭਾਗ ਆ, ਕਿਉਂਕਿ ਸ਼ਹੀਦਾਂ ਦੇ ਦਿਨ ਮਨਾਉਣੇ ਬਹੁਤ ਜ਼ਰੂਰੀ ਆ। ਇਹ ਉਹ ਸ਼ਹੀਦ ਆ ਜਿਹੜੇ ਸਤਿਗੁਰ ਦੇ ਹੁਕਮ 'ਚ ਸ਼ਹਾਦਤਾਂ ਦਿੱਤੀਆਂ। ਜੇ ਸਾਡੇ ਅੱਜ ਦਸਤਾਰਾਂ ਦੀਂਹਦੀਆਂ, ਇਹ ਉਹਨਾਂ ਸ਼ਹੀਦਾਂ ਕਰਕੇ ਦਿਸਦੀਆਂ ਨੇ। ਤੇ ਸਤਿਗੁਰ ਨੇ ਵੀ ਕਿਹਾ ਸੀ, ਖਾਲਸਾ ਮੇਰਾ ਰੂਪ ਹੈ ਖਾਸ, ਮੇਰੇ ਤੇ ਖਾਲਸੇ ਵਿੱਚ ਕੋਈ ਫਰਕ ਨਹੀਂ। ਸਤਿਗੁਰਾਂ ਨੇ ਏਡਾ ਵੱਡਾ ਹੁਕਮ ਬਖਸ਼ ਖਾਲਸੇ ਤੇ ਕੀਤੀ ਆ। ਤੇ ਸਤਿਗੁਰਾਂ ਨੇ ਕਿਹਾ ਸੀਗਾ, ਗੁਰੂ ਘਰ ਸਾਰੇ ਹੀ ਸੇਵਾ ਕਰਦੇ ਆ ਤਨ ਮਨ ਧਨ ਦੇ ਨਾਲ, ਪਰ ਸੇਵਾ ਸਫਲ ਉਹਨਾਂ ਦੀ ਹੁੰਦੀ ਹੈ ਜੋ ਸਤਿਗੁਰ ਦੀ ਕਿਰਪਾ 'ਚ ਰਹਿ ਕੇ ਉਹ ਸੇਵਾ ਕਰਦੇ ਆ। ਹੁਕਮ ਦਾ ਭਾਈ ਦੁਨੀ ਚੰਦ ਨੂੰ ਕਿਹਾ ਸੀ ਵੀ ਤੁਸੀਂ ਜਾ ਕੇ ਹਾਥੀ ਨਾਲ ਲੜੋ, ਤੇ ਉਹ ਡਰ ਗਿਆ। ਕਹਿਣ ਲੱਗਿਆ ਗੁਰੂ ਸਾਹਿਬ ਨੂੰ ਕੀ ਹੋ ਸਕਦਾ ਹੋ ਗਿਆ, ਬੰਦਿਆਂ ਨਾਲ ਤਾਂ ਲੜਿਆ ਜਾ ਸਕਦਾ, ਜਾਨਵਰਾਂ ਹਾਥੀਆਂ ਨਾਲ ਕੌਣ ਲੜੇਗਾ? ਤੇ ਕੰਧ ਟੱਪ ਕੇ ਕਿਲੇ ਦੀ ਦੌੜ ਗਿਆ। ਕਿਉਂਕਿ ਜਿਹੜਾ ਬੰਦਾ ਚਲਾ ਜਾਂਦਾ, ਦੌੜਨ ਵਾਲਿਆਂ ਦਾ ਇਤਿਹਾਸ ਸਦਾ ਉਹ ਕਹਿੰਦਾ ਰਹਿੰਦਾ ਵੀ ਦੌੜ ਗਏ। ਤੇ ਇਤਿਹਾਸ ਦੇ ਹਮੇਸ਼ਾ ਦੋ ਪੱਖ ਹੁੰਦੇ ਆ, ਕਿ ਜਿਨ੍ਹਾਂ ਨੇ ਗੁਰੂ ਦੇ ਹੁਕਮ 'ਚ ਸੇਵਾਵਾਂ ਨਿਭਾਈਆਂ, ਜਿਹੜੇ ਦੂਸਰਾ ਪੱਖ ਜਿਹੜੇ ਗੁਰੂ ਤੋਂ ਮੁਨਕਰ ਹੋ ਕੇ ਚਲੇ ਗਏ। ਤੇ ਇਤਿਹਾਸ ਤੁਸੀਂ ਸਾਰੇ ਜਾਣਦੇ ਹੋ। ਤੇ ਆਖਰਕਾਰ ਉਹਦੀ ਵੀ ਮੌਤ ਬਾਅਦ ਵਿੱਚ ਹੋ ਗਈ। ਫਿਰ ਭਾਈ ਬਚਿੱਤਰ ਸਿੰਘ ਨੂੰ ਗੁਰੂ ਸਾਹਿਬ ਨੇ ਥਾਪੜਾ ਦਿੱਤਾ, ਤੁਸੀਂ ਜਾ ਕੇ ਮੁਕਾਬਲਾ ਕਰੋ ਮਸਤ ਹਾਥੀ ਦਾ। ਕਹਿੰਦੇ ਰਕਾਬਾਂ ਦੇ ਵਿੱਚ ਪੈਰਾਂ ਦੇ ਵਿੱਚ ਰੱਖ ਕੇ ਨਾ ਆਪ ਖੜਾ ਹੋ ਗਿਆ, ਦੋਨੇ ਹੱਥਾਂ ਨਾਲ ਨਾਗ ਨੇ ਉਹ ਮਸਤ ਹਾਥੀ ਦੇ ਸਿਰ ਤੇ ਮਾਰੀ ਤੇ ਉਹ ਵੀ ਪਿੱਛੇ ਨੂੰ ਫੌਜਾਂ ਨੂੰ ਲਤੜਦਾ ਦੌੜ ਗਿਆ। ਗੁਰੂ ਸਾਹਿਬ ਨੇ ਉਸ ਤੋਂ ਬਾਅਦ ਇੱਕ ਹੋਰ, ਤੁਸੀਂ ਇਹ ਤਾਂ ਇਤਿਹਾਸ ਸਾਰਿਆਂ ਨੇ ਸੁਣਿਆ ਹੀ ਆ, ਤੇ ਜਦ ਪਿੱਛੇ ਫੌਜ ਦਾ ਸਰਹੰਦੀ ਫੌਜ ਦਾ ਘੇਰਾ ਪਿਆ ਤੇ ਗੁਰੂ ਸਾਹਿਬ ਨੇ ਸੌ ਸਿੰਘਾਂ ਦਾ ਜਥਾ ਭਾਈ ਬਚਿੱਤਰ ਸਿੰਘ ਨੂੰ ਦਿੱਤਾ, ਮਲਕਪੁਰ ਪਿੰਡ ਵੱਲ ਭੇਜਿਆ। ਉੱਥੇ ਵੀ ਯੁੱਧ ਹੋਇਆ, ਉੱਥੇ ਫਿਰ ਜ਼ਖਮੀ ਹੋ ਗਏ ਤੇ ਭਾਈ ਮੰਗਲ ਸਿੰਘ ਤੇ ਸਾਹਿਬਜ਼ਾਦਾ ਅਜੀਤ ਸਿੰਘ ਉਥੋਂ ਚੁੱਕ ਕੇ ਨਿਹੰਗ ਖਾਂ ਕੋਟਲਾ ਦੀ ਹਵੇਲੀ ਦੇ ਵਿੱਚ ਲੈ ਕੇ ਆਏ ਤੇ ਉੱਥੇ ਗੁਰੂ ਸਾਹਿਬ ਵੀ ਪਹੁੰਚੇ ਹੋਏ ਸਨ। ਤੇ ਕਹਿਣ ਲੱਗੇ ਗੁਰੂ ਸਾਹਿਬ ਨੇ ਆਪਣੇ ਸਿੱਖ ਦਾ ਮੁਖੜਾ ਦੇਖਿਆ, ਫਿਰ ਛਾਤੀ ਨਾਲ ਲਾਇਆ, ਤੇਰੇ ਬਲਿਹਾਰ ਜਾਵਾਂ ਆਪਣਾ ਜੀਵਨ ਕੁਰਬਾਨ ਕਰਨ ਵਾਲਿਆ, ਪਰ ਕੁਝ ਸਮਾਂ ਨਿਹੰਗ ਖਾਂ ਕੋਟਲਾ ਦੇ ਪਰਿਵਾਰ ਨੇ ਸੇਵਾ ਕੀਤੀ, ਉਹ ਇਤਿਹਾਸ ਤੁਸੀਂ ਸਾਰੇ ਜਾਣਦੇ ਹੋ। ਕਹਿਣ ਤੋਂ ਭਾਵ ਕੁਰਬਾਨੀਆਂ ਏਡੀਆਂ ਵੱਡੀਆਂ ਹੋ ਗਈਆਂ। ਪਰਸੋਂ ਹੀ ਮੈਂ ਪੜ੍ਹ ਰਿਹਾ ਸੀ, ਕਹਿੰਦੇ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਸ਼ਹੀਦ ਹੋਏ ਕੁੱਪ ਰੀੜੇ, ਪਰ ਕੁਝ ਸਿੰਘਾਂ ਦੇ ਨਾਮ ਨੇ ਜਿਹੜੀਆਂ ਮੇਰੀਆਂ ਮਾਤਾਵਾਂ ਭੈਣਾਂ ਬੱਚੇ ਸ਼ਹੀਦ ਹੋਏ, ਉਹਨਾਂ ਦਾ ਨਾਂ ਹੀ ਨਹੀਂ ਪਤਾ ਲੱਗ ਸਕਿਆ, ਕਿਉਂਕਿ ਗੁਰੂ ਸਾਹਿਬ ਤੋਂ ਬਾਅਦ ਸੌ ਸਾਲ ਸਿੰਘ ਸ਼ਹੀਦਾਂ ਦੇ ਵਿੱਚ ਹੀ ਰਹੇ, ਸ਼ਹੀਦੀਆਂ ਹੁੰਦੀਆਂ ਰਹੀਆਂ, ਇਤਿਹਾਸ ਲਿਖਣ ਦਾ ਮੌਕਾ ਹੀ ਨਹੀਂ ਲੱਗਾ। ਅਜਿਹਾ ਇਤਿਹਾਸ ਵਿਸਰ ਗਿਆ। ਕੁਝ ਸਾਡੀਆਂ ਵੀ ਜਥੇਬੰਦੀਆਂ ਨੇ ਇੱਦਾਂ ਕੀਤਾ, ਉਹ ਜਿਹੜੀਆਂ ਨਿਸ਼ਾਨੀਆਂ ਸੀ ਉਹਨਾਂ ਨੂੰ ਮਿਟਾ ਦਿੱਤਾ ਗਿਆ। ਹਾਲਾਂਕਿ ਯਾਦਗਾਰਾਂ ਬਣਾਉਣੀਆਂ ਚਾਹੀਦੀਆਂ, ਪਰ ਸਾਈਟ ਤੇ ਵੀ ਬਣਾਈਆਂ ਜਾ ਸਕਦੀਆਂ। ਉਹ ਪੁਰਾਣੀਆਂ ਯਾਦਗਾਰਾਂ ਸਮਾਪਤ ਹੋ ਗਈਆਂ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਬੱਚਿਆਂ ਨੂੰ ਇਤਿਹਾਸ ਪੜ੍ਹੀਏ। ਸਾਡੇ ਪੁਰਖਿਆਂ ਦੀਆਂ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨਾ, ਤੁਸੀਂ ਪੜ੍ਹਦੇ ਪੜ੍ਹਦੇ ਅੱਖਾਂ 'ਚੋਂ ਹੰਝੂ ਵਹਿ ਤੁਰਨਗੇ, ਜਿਹੜਾ ਸ਼ਰਧਾ ਭਾਵਨਾ ਦੇ ਨਾਲ ਗੁਰੂ ਕਲਗੀਧਰ ਪਾਤਸ਼ਾਹ ਦਾ ਇਤਿਹਾਸ ਪੜ੍ਹੇਗਾ। ਗੁਰੂ ਸਾਹਿਬ ਨੇ ਨੌ ਸਾਲ ਤੋਂ ਬਿਆਲੀ ਸਾਲ ਤੱਕ ਸੰਸਾਰ 'ਚ ਸਰੀਰ ਕਰਕੇ ਰਹੇ। ਗੁਰੂ ਸਾਹਿਬ ਗਏ ਨਹੀਂ ਕਿਤੇ, ਅੱਜ ਵੀ ਇੱਥੇ ਆ, ਪਰ ਸੁਪਨੇ ਦੇ ਵਿੱਚ ਵੀ ਗੁਰੂ ਸਾਹਿਬ ਨੇ ਸੁੱਖ ਨਹੀਂ ਦੇਖਿਆ। ਕਿਹਦੇ ਲਈ? ਸਾਡੇ ਲਈ। ਸਾਡੇ ਲਈ ਗੁਰੂ ਸਾਹਿਬ ਨੇ ਆਪਣਾ ਆਪ, ਆਪਣਾ ਪਰਿਵਾਰ ਸਾਡੇ ਲਈ ਕੁਰਬਾਨ ਕਰ ਦਿੱਤਾ। ਸਾਡਾ ਵੀ ਫਰਜ਼ ਬਣਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਤਾਂ ਕਿ ਸਾਡਾ ਜੀਵਨ ਸਫਲ ਹੋ ਜਾਵੇ। ਸਾਰੇ ਸ਼ਹੀਦ ਇਹ ਸਭ ਦੇ ਸਾਂਝੇ ਹੁੰਦੇ ਆ, ਕਿਸੇ ਕੌਮ ਬਰਾਦਰੀ ਦੇ ਨਹੀਂ ਹੁੰਦੇ। ਇਸ ਕਰਕੇ ਸਾਰੇ ਹੀ ਨਗਰ, ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਰਲ ਮਿਲ ਕੇ ਗੁਰੂ ਸਾਹਿਬ ਤੇ ਉਹਨਾਂ ਦੇ ਸ਼ਹੀਦੀਆਂ ਤੇ ਸਾਰੇ ਗੁਰਪੁਰਬ ਸਿੰਘਾਂ ਦੀਆਂ ਸ਼ਹੀਦੀਆਂ ਮਨਾਇਆ ਕਰੀਏ, ਫਿਰ ਸਤਿਗੁਰ ਦੀ ਕਿਰਪਾ ਹੋ ਜਾਣੀ ਆ। ਸਤਿਗੁਰ ਕਿਰਪਾ ਕਰਨ। ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਪ੍ਰਬੰਧਕ ਵੀਰਾਂ ਵੱਲੋਂ ਕੋਟਨ ਕੋਟ ਵਾਰ ਧੰਨਵਾਦ। ਗੁਰੂ ਕੇ ਲੰਗਰ ਤਿਆਰ ਆ ਜੀ, ਦੇਗ ਲੈਣ ਉਪਰੰਤ ਸਾਰੀਆਂ ਸੰਗਤਾਂ ਛਕ ਕੇ ਜਾਣ ਜੀ। ਦਾਨੀ ਸੱਜਣਾਂ ਦਾ, ਜਿਨ੍ਹਾਂ ਨੇ ਸੇਵਾ ਕੀਤੀ ਹੈ, ਸਾਰੇ ਹੀ ਸੇਵਾਦਾਰਾਂ ਦਾ ਪ੍ਰਬੰਧਕ ਵੀਰਾਂ ਵੱਲੋਂ ਧੰਨਵਾਦ। ਸਤਿਗੁਰ ਕਿਰਪਾ ਕਰਨ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਤਾਂ ਕਿ ਸਾਡਾ ਜੀਵਨ ਸਫਲ ਹੋ ਜਾਵੇ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਨੀ ਜੀ। ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।